wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਅੰਮ੍ਰਿਤਸਰ ਦੇ ਵਿੱਚ ਅਣਪਛਾਤਿਆਂ ਦੇ ਵੱਲੋਂ ਗੋਲੀਬਾਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਗੋਲੀ ਲੱਗਣ ਦੇ ਨਾਲ ਦੋ ਨੌਜਵਾਨਾਂ ਦੇ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਇਲਾਕਾ ਵਾਸੀਆਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਨੂੰ ਜ਼ੋਰਦਾਰ ਆਵਾਜ਼ ਸੁਣਾਈ ਦਿੱਤੀ, ਇਸ ਤੋਂ ਬਾਅਦ ਪਤਾ ਚੱਲਿਆ ਕਿ ਇਲਾਕੇ ਦੇ ਵਿੱਚ ਗੋਲੀ ਚੱਲੀ ਹੈ। ਗੋਲੀ ਲੱਗਣ ਦੇ ਨਾਲ ਦੋ ਨੌਜਵਾਨ ਜ਼ਖਮੀ ਹੋ ਗਏ ਨੇ। ਪੁਲਿਸ ਦੀ ਮਦਦ ਦੇ ਨਾਲ ਇਹਨਾਂ ਜ਼ਖਮੀ ਨੌਜਵਾਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਲੋਕਾਂ ਨੇ ਇਹ ਵੀ ਦੱਸਿਆ ਕਿ ਗੋਲੀ ਚਲਾਉਣ ਵਾਲੇ ਵਿਅਕਤੀ ਦੀ ਪਛਾਣ ਨਹੀਂ ਹੋਈ ਹੈ। ਇਸ ਵਾਰਦਾਤ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ।
ਹੋਈ
ਇਹ ਸਾਡੇ ਗੁਆਂਢੀ ਹੈ, ਸਾਡੇ ਨਾਲ ਦੁਕਾਨ ਹੈਗੀ ਹੈ।
ਕੀ ਗੱਲ ਕੀ ਹੋਈ ਅੱਜ ਇੱਥੇ ਭਾਜੀ?
ਗੱਲ ਕੋਈ ਨਹੀਂ, ਇੱਕੋ ਆਵਾਜ਼ ਆਈ ਤੇ ਠਾ ਦੀ।
ਹਾਂਜੀ।
ਇਹ ਉਹ ਰਾਮਲੀ ਨੂੰਹ ਦੇ ਨਾਲ ਇੱਕ ਪੈਂਡਰ ਜਨਾਨੀ ਆਣ ਡਈ ਮੱਥਾ ਟੇਕ ਕੇ ਮੰਦਰੋਂ।
ਅੱਛਾ ਜੀ।
ਤੇ ਨਾਲ ਇੱਕ ਯਾਰ ਦੋਸਤ ਇੱਥੇ ਖਲੋ ਇੱਧਰੋਂ ਆ ਆ ਕੇ ਇੱਥੇ ਖਲੋਤਾ ਸੀ, ਉਹ ਡ- ਟੇਢਾ ਹੋ ਗਿਆ। ਆਪਾਂ ਸੋਚਿਆ ਕਿ ਸ਼ਾਇਦ ਉਹਨੂੰ ਕੋਈ ਟਾਇਰ ਟੂਰ ਪਾਟਾ ਨਾ, ਪਰ ਜਦੋਂ ਦੇਖਿਆ ਤਾਂ ਉਹ ਛੇਕ ਹੋ ਗਿਆ।
ਹਾਂਜੀ। ਅੱਛਾ ਜੀ।
ਸਾਨੂੰ ਪਤਾ ਹੀ ਨਹੀਂ ਲੱਗਾ ਕੌਣ ਹੈਗਾ ਕੌਣ ਨਹੀਂ ਹੈਗਾ ਇਹ।
ਕਿੰਨੇ ਪ- ਪਤਾ ਲੱਗਾ ਕਿੰਨੇ ਬੰਦੇ ਸੀ ਜਾਂ ਕਿੰਨੇ ਨੇ?
ਕੋਈ ਭਾਈ ਕੋਈ ਪ- ਪਤਾ ਹੀ ਨਹੀਂ ਗਾ। ਆਪਾਂ ਤਾਂ ਇੱਥੇ ਸਮਾਨ ਲੰਗਰ ਦਾ ਬਣਾਉਣ ਡੇ ਸੀ।
ਅੱਛਾ ਜੀ, ਆਹ ਕਿਹੜੀ ਜਗ੍ਹਾ ਤੇ ਵਾਰਦਾਤ ਹੋਈ ਹੈ?
ਇਹ ਵਿਸ਼ਾਲ ਵਿਹਾਰ ਗਲੀ ਨੰਬਰ ਸੱਤ।
ਹੁਣ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ, ਪੁਲਿਸ ਆ ਗਈ ਹੈ।
ਕਿਸੇ ਨੇ ਗੋਲੀ ਗਾਲੀ ਵੱਜੀ ਕੋਈ?
ਦੋ ਜਣੇ ਵੱਜੀ, ਇੱਕ ਤੇ ਹ- ਇੱਥੇ ਹੱਥ ਤੇ ਵੱਜੀ ਤੇ ਇੱਕ ਤੇ ਢਿੱਡ ਤੇ ਵੱਜੀ ਹੈ।
ਹਾਂਜੀ।
ਅਮਰ ਮੁੰਡਾ ਗਾ, ਉਹ ਹੋ- ਉਹਨੂੰ ਹਸਪੀਟਲ ਲੈ ਗਏ ਆ।
ਹਾਂ, ਇਹ ਪਤਾ ਲੱਗਾ ਕਿ ਕਿੰਨੇ ਕ ਬੰਦੇ ਸੀ ਜਾਂ ਕੁਝ ਥੋੜਾ ਬਹੁਤ?
ਨਾ ਨਾ, ਕੋਈ ਪਤਾ ਕਿਸੇ ਨੂੰ ਨਹੀਂ ਪਤਾ ਲੱਗਾ। ਬੰਦੇ ਵਾਧੂ ਇੱਥੇ ਸੀ, ਪਰ ਕਿਸੇ ਨੂੰ ਪਤਾ ਪਤਾ ਨਹੀਂ ਲੱਗਾ।
ਹੁਣ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ।
ਹਰੀ ਚੰਦ ਜੀ।
ਕੀ ਗੱਲ ਹੋਈ ਇੱਥੇ?
ਇੱਥੇ ਮੈਂ ਠੇਲੇ 'ਚ ਬੈਠਾ ਸੀ ਤੇ ਉੱਥੇ ਜਨਾਨੀ ਦੋ ਆਉਂਦੀਆਂ ਸੀ ਤੇ ਇਧਰੋਂ ਸ਼ੀਸ਼ੇ ਲੱਗ ਗਏ।
ਹਾਂਜੀ। ਇਧਰ ਕੈਮਰੇ ਵੱਲ ਵੇਖੋ। ਅੱਛਾ।
ਸ਼ੀਸ਼ੇ ਲਾਗੇ ਗੋਲੀਆਂ। ਮੈਂ ਸੋਚਿਆ ਕਿ ਸ਼ੀਸ਼ੇ ਦੇ ਵਿੱਚੋਂ ਗੋਲੀ ਪਟਾਕਾ ਵੱਜਾ ਹੈ ਤੇ ਜਨਾਨੀ ਦੇ ਲਾਗੋਂ ਲੋਟਾ ਫੜਿਆ ਹੋਇਆ ਉਹਨਾਂ ਤੇ ਡਿੱਗ ਪਿਆ। ਇਹੋ ਹੀ ਹੈਗਾ ਜੀ।
ਕਿੰਨੇ ਕ ਬੰਦੇ ਆਏ ਜਿਨ੍ਹਾਂ ਨੇ ਗੋਲੀ ਗਾਲੀ, ਪਤਾ ਲੱਗਾ ਕੁਛ ਤੁਸੀਂ?
ਉਹ ਨਹੀਂ ਪਤਾ ਲੱਗਾ, ਮੈਂ ਤੇ ਇੱਥੇ ਬੈਠਾ ਸੀ।
ਅੱਛਾ ਜੀ।
ਹਾਂਜੀ।
ਮੌਕੇ ਤੇ ਪਹੁੰਚੀ ਪੁਲਿਸ ਨੇ ਦੱਸਿਆ ਗਿਆ ਹੈ ਕਿ ਰਾਮਬਲੀ ਚੌਂਕ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਦੋ ਨੌਜਵਾਨ ਜੋ ਜ਼ਖਮੀ ਹੋਏ ਨੇ ਉਹਨਾਂ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਭੇਜਿਆ ਗਿਆ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇੱਥੇ ਗੋਲੀ ਚੱਲਣ ਦੀ ਆਵਾਜ਼ ਇਹਨਾਂ ਨੇ ਸੁਣੀ ਆ ਤੇ ਗੋਲੀ ਗੋਲੀ ਚੱਲੀ ਹੈ।
ਇੱਥੇ ਕਿਹੜੀ ਜਗ੍ਹਾ ਭਾਜੀ ਚੱਲੀ ਹੈ ਜੀ?
ਇਹ ਰਾਮਬਲੀ ਚੌਂਕ ਹੀ ਵੱਜਦਾ ਮੇਨ ਬਾਜ਼ਾਰ ਹੀ।
ਹਾਂਜੀ।
ਕੁਝ ਪਤਾ ਲੱਗਾ ਕਿੰਨੇ ਵਿਅਕਤੀ ਸੀ, ਕਿਹਦੇ ਵੱਜੀ ਹੈ?
ਗਏ ਆ ਤਹਿਕੀਕਾਤ ਕਰਨ, ਲੱਭ ਜੂਗਾ ਬੰਦਾ।
ਹਾਂਜੀ ਸਰ, ਪਤਾ ਲੱਗਾ ਕਿੰਨੇ ਬੰਦਿਆਂ ਤੇ ਗੋਲੀ ਗਾਲੀ ਵੱਜੀ ਕੋਈ?
ਬੰਦੇ ਦੋ ਆਂਦੇ ਇੰਜਰ ਹੋਏ ਨੇ।
ਹਾਂਜੀ, ਹੁਣ ਸਰ ਉਹਨਾਂ ਨੂੰ ਹਸਪੀਟਲ ਭਰਤੀ ਕਰਾਇਆ ਗਿਆ ਜੀ।
ਦੋ ਬੰਦੇ ਹਾਂ ਹਾਂ, ਹਸਪਤਾਲ ਗਏ ਨੇ ਤੇ ਗਏ ਆਪਾਂ ਬਾਕੀ ਤਹਿਕੀਕਾਤ।
ਹਾਂਜੀ।
ਅਫਸਰਾਂ ਦੀ ਨੌਲੇਜ ਚ ਲਿਆਂਦਾ ਸਰ?
ਹਾਂਜੀ, ਆ ਗਿਆ ਨੌਲੇਜ ਸਾਰਿਆਂ ਨੂੰ।
ਠੀਕ ਹੈ ਜੀ।
ਹਾਂਜੀ।